ਹਾਂਜੀ, ਕੀ ਹਾਲ ਚਾਲ ਹੈ? ਤੇ ਸਾਰੇ ਠੀਕ ਠਾਕ ਹੋ? ਤੇ ਸਵਾਗਤ ਹੈ ਤੁਹਾਡਾ ਬਾਈਵੇਂ ਵਲੌਗ ਦੇ ਵਿੱਚ। ਆਪਣੇ ਤੀਹ ਵਲੌਗ ਦੇ ਵਿੱਚੋਂ ਸੱਤ ਅੱਠ ਦਿਨ ਰਹਿ ਗਏ ਤੇ ਅੱਜ ਦਿਨ ਦੀ ਸ਼ੁਰੂਆਤ ਹੋ ਗਈ ਹੈ। ਦਿਨ ਸਵੇਰੇ ਤਿਆਰ ਤਿਉਰ ਹੋ ਕੇ ਘਰੋਂ ਆ ਗਏ ਆ ਤੇ ਸਟੂਡੀਓ ਆ ਗਏ, ਥੋੜ੍ਹਾ ਜਿਹਾ ਕੰਮ ਕਰਿਆ। ਜਾਨੂੰ ਮੈਂ ਕਿਹਾ ਚਲੋ ਨਾਲ ਦੇ ਸੰਗੀ ਸਾਥੀ ਆਉਂਦੇ ਆ, ਆਪਾਂ ਕੁਛ ਕਰ ਲਈਏ ਤੇ ਕੀ ਤਰ੍ਹਾਂ ਟਾਈਮ ਪਾਸ ਹੈ ਇੱਥੇ ਬਹਿ ਕੇ। ਤੇ ਚਲੋ ਵੀ ਇਹ ਆ ਕੁਛ ਇੱਕ ਦੋ ਕੰਮ ਸੀਗੇ ਉਹ ਨਿਬੇੜ ਲਏ ਤੇ ਬਾਕੀ ਦੋ ਜਾਣਿਆਂ ਦਾ ਅੱਜ ਸਾਡੇ ਬਾਈਆਂ ਦਾ ਪੇਪਰ ਆ, ਪੇਪਰ ਤੋਂ ਬਾਅਦ ਉਹ ਆ ਜਾਣਗੇ, ਪਲੱਸ ਜਗਦੀਪ ਆ ਰਿਹਾ, ਉਹ ਵੀ ਨੇੜੇ ਹੀ ਪਹੁੰਚਿਆ ਵਾ। ਤੇ ਤਿਆਰੀ ਆਪਾਂ ਆਪਣੀ ਪੂਰੀ ਆ ਜੀ, ਸਮਾਨ ਚੱਕ ਲਿਆ ਆ, ਠੀਕ ਹੈ। ਤੇ ਅੱਜ ਕੁਛ ਕਰਦੇ ਆ। ਕੱਲ੍ਹ ਵੀ ਸਲਾਹ ਬਣਾਈ ਸੀ ਕੁਛ ਕਰਾਂਗੇ, ਕੁਛ ਨਵਾਂ ਕਰਾਂਗੇ, ਪਰਸੋਂ ਵੀ ਸਲਾਹ ਬਣਾਈ ਸੀ, ਪਹਿਲਾਂ ਵੀ ਇੱਕ ਦੋ ਵਾਰ ਆਪਾਂ ਕਿਹਾ, ਪਰ ਅੱਜ ਉਹ ਦਿਨ ਆ ਗਿਆ ਏ ਵੀ ਅੱਜ ਆਪਾਂ ਕੁਛ ਕਰੀਏ, ਕੁਛ ਬਣਾਈਏ ਨਵਾਂ। ਤੇ ਹੋਪ ਆ ਕਿ ਉਹਨੂੰ ਸਾਰੇ ਤੁਸੀਂ ਪਸੰਦ ਕਰੋਗੇ। ਚਲੋ ਪਹਿਲਾਂ ਵੀਡੀਓ ਨੂੰ ਵੀ ਸਾਰੇ ਵਧੀਆ ਰਿਸਪੌਂਸ ਦੇ ਰਹੇ ਹੋ ਸਾਰੇ, ਪਲੱਸ ਇਹ ਕੁਛ ਇਹ ਆ ਵੀ ਥੋੜ੍ਹਾ ਜਿਹਾ ਕੁਛ ਹਟ ਕੇ ਆ ਤੇ ਸੋਚਿਆ ਮਨ ਨੇ ਵੀ ਚਲੋ ਕਰੀਏ ਹਨਾ। ਤੇ ਅੱਜ ਉਸ ਚੀਜ਼ ਦੀ ਆਪਾਂ ਸ਼ੁਰੂਆਤ ਕਰਨ ਲੱਗ ਰਹੇ ਹਾਂ। ਸਾਡੇ ਲਈ ਵੀ ਸਰਪ੍ਰਾਈਜ਼ਿੰਗ ਆ, ਤੁਹਾਡੇ ਲਈ ਤਾਂ ਚਲੋ ਹੈ ਹੀ ਆ। ਸਾਨੂੰ ਖੁਦ ਨੂੰ ਹੋ ਰਿਹਾ ਵੀ ਅਸੀਂ ਇਹ ਕੁਛ ਕਰ ਲਾਂਗੇ ਜਾਂ ਸੋਚਿਆ ਵੀ ਨਹੀਂ ਸੀਗਾ ਕਦੇ। ਤੇ ਅੱਜ ਉਸ ਚੀਜ਼ ਦੀ ਸ਼ੁਰੂਆਤ ਕਰਦੇ ਹਾਂ ਤੇ ਨਾਲ ਨਾਲ ਹੁਣ ਸ਼ੂਟ ਕਰਾਂਗੇ, ਨਾਲ ਨਾਲ ਤੁਹਾਨੂੰ ਫਿਰ ਦ- ਦਿਖਾਵਾਂਗੇ ਵੀ ਆਹ ਦੇਖੋ ਜੀ ਆਪਾਂ ਇਹ ਕਰ ਰਹੇ ਹਾਂ ਜਾਂ ਇੱਥੇ ਪਹੁੰਚੇ ਜੋ ਵੀ ਆ। ਤੇ ਬਸ ਜੁੜੇ ਰਹੋ ਇਦਾਂ ਹੀ, ਇਦਾਂ ਹੀ ਸਪੋਰਟ ਕਰਦੇ ਰਹੋ। ਆਜੋ। ਇਹ ਥੋੜੀ ਦੇਰ ਪਹਿਲਾਂ ਨਾ ਬੰਦੇ ਫੋਨ ਕਰਿਆ, ਕਹਿੰਦਾ ਵੀ ਅੱਧਾ ਕੁ ਘੰਟਾ ਹੋ ਗਿਆ, ਕਹਿੰਦਾ ਜੀ ਮੈਂ ਰੋਟੀ ਖਾ ਕੇ ਉਹ ਕਰਦਾ ਆ।
ਤੇ ਆਹ ਦੇਖ ਲਓ।
ਹੁਣ ਰੋਟੀ ਖਾਣ ਚੱਲਿਆ। ਵੀਰੇ ਅੱਧਾ ਘੰਟਾ ਕੀ ਕਰਿਆ ਤੁਸੀਂ?
ਵੀਰੇ ਕੰਮ ਕਰਦੇ ਤੇ
ਮੈਨੂੰ ਤਾਂ ਤੁਸੀਂ ਇਹ ਕਿਹਾ ਸੀ ਵੀ ਮੈਂ ਰੋਟੀ ਖਾਣੀ ਆ।
ਰੋਟੀ ਫਿਰ ਇੱਕ ਅਰਜੈਂਟ ਕੰਮ ਨਿਕਲ ਆਇਆ, ਉਹ ਵੀ ਜ਼ਰੂਰੀ ਆ। ਦੇਖੋ ਆਪਾਂ ਕੰਮ ਕਰਾਂਗੇ।
ਇੱਕ ਇੱਕ ਤਾਂ ਹੀ ਅਰਜੈਂਟ ਕੰਮ ਬਹੁਤ ਹੁੰਦੇ
ਪੰਜਾਬ ਵਿੱਚ ਆਇਆ ਹੜ੍ਹ ਦਾ ਤੂਫਾਨ, ਹੜ੍ਹ ਦੇ
ਸਭ ਤੋਂ ਪਹਿਲਾਂ ਅਰਜੈਂਟ ਕੰਮ,
ਹਜੇ ਫੇਰ।
ਕਾਰਨ
ਸਭ ਤੋਂ ਪਹਿਲਾਂ ਅਰਜੈਂਟ ਕੰਮ ਹੁੰਦਾ ਪ੍ਰਸ਼ਾਦਾ ਛਕਣਾ, ਉਹ ਕਰੀਦਾ ਹੁੰਦਾ।
ਹਾਂ ਦੇਖੋ ਦੇਖੋ ਕਈ ਵਾਰ ਕਿਆ ਹੁੰਦਾ ਹੈ, ਚੀਜ਼ਾਂ ਇੱਦਾਂ ਦੀਆਂ ਆ ਜਾਂਦੀਆਂ ਨੇ ਜ਼ਿੰਦਗੀ ਦੇ ਵਿੱਚ ਕਿ ਉਹਨਾਂ ਨੂੰ ਸੰਭਾਲਣਾ, ਮੈਨੇਜ ਕਰਨਾ ਬੜਾ
ਚੱਲ ਤੇਰਾ ਰਾੜੇ ਵਾਲੇ ਲੰਗਰ ਚ ਕਰਾਉਂਦੇ ਆ ਇਹ। ਹਾਂ ਹੁਣ ਜੇ ਜਿਹੜਾ ਗੁਲਾਮ ਨਜਮੀ ਬੈਠਾ ਨਾ, ਉਹਨੂੰ ਬਾਹਰ ਕੱਢ ਸਾਡੇ ਵਾਲਿਆਂ ਚ ਆ। ਓ
ਚੱਲੀਏ ਰੋਟੀ ਖਾਣ।
ਦੇਖੋ ਜੀ ਕੰਮ ਤਾਂ ਅਸੀਂ ਕਰਨਾ, ਪਰ ਆਏ ਹਾਲਾਤਾਂ 'ਚ ਤਾਂ ਨਹੀਂ ਕਰ ਹੋਣਾ। ਹੁਣ ਅਸੀਂ ਕੀ ਕਰੀਏ, ਰੋਟੀ ਖਵਾਈਏ ਕਿ ਕੰਮ ਕਰੀਏ?
ਜੇ ਬਸ ਕਰੋ ਉੱਥੇ ਪ੍ਰਸ਼ਾਦਾ ਛਕਾਉਂਦੇ ਆ, ਰਾੜਾ ਸਾਹਿਬ ਦਾ ਲੰਗਰ।
ਟਾਈਮ ਪਹਿਲਾਂ ਹੀ ਇੰਨਾ ਹੋ ਗਿਆ ਏ। ਹਾਂ ਆਹ ਦੇਖ ਲਓ ਜੀ, ਆਹ ਕੰਮ ਕਰਨ ਵਾਲੇ ਹਾਲਾਤ ਆ। ਪਹਿਲਾਂ ਲੰਗਰ 'ਚ ਨੂੰ ਵਾੜ ਲਿਆ ਜੀ।
ਜ਼ਰੂਰੀ ਆ।
ਉੱਥੇ ਜੇ ਉੱਥੇ ਲੱਸੀ ਲੱਸੀ ਵੀ ਕਿਥੋਂ ਨੀਂਦ ਆਉਣ ਲੱਗੀ, ਫਿਰ ਤੁਸੀਂ ਕੀ ਕਰੋਗੇ?
ਦੇਖੋ ਲੰਗਰ ਜ਼ਰੂਰੀ ਆ ਜੀ, ਜਦ ਤੱਕ ਢਿੱਡ ਨਹੀਂ ਨਾ ਭਰਦਾ ਕੰਮ ਨਹੀਂ ਹੋਣਾ ਹੁੰਦਾ।
ਹਾਂ ਹਾਂ ਤੇ ਆਹ ਹੀ ਕਾਰ ਸੇਵਾ ਵਾਲਿਆਂ ਦੇ ਆ ਗਏ ਆਪਾਂ, ਬਿੱਲੂ ਬਿੱਲੂ ਸਾਂਡਾ।
ਚਲੋ ਵੀਰੇ।
ਯਾਰ ਆਵਾਜ਼ ਤਾਂ ਆਉਣੀ ਨਹੀਂ ਕਿ ਮਾਈਕ ਕਾਹਦੇ ਲਈ ਲਾਏ ਹੋਏ ਨੇ?
ਉਹ ਆਉਂਦੀ ਆ, ਵਧੀਆ ਸ਼ਹਾਦਤ ਦੀ। ਮੈਨੂੰ ਪਤਾ ਸੀਗਾ ਵੀ ਕੋਈ ਨਾ ਕੋਈ ਆਈਟਮ ਲਾਉਣੀ ਤੁਸੀਂ।
ਕਿਹਾ ਵੀ ਰਾਤ ਨੂੰ ਲੇਟ ਹੋ ਗਿਆ ਮੈਂ, ਮੈਨੂੰ ਫੋਨ ਆ ਗਿਆ ਨਹੀਂ, ਉੱਥੋਂ ਦੇਗ ਵੀ ਨਹੀਂ ਲਈ ਆਏ ਆ ਗਿਆ, ਨਿਤਨੇਮ ਕਰ ਅਰਦਾਸ ਕਰਕੇ ਪਿੱਛੇ ਹੀ ਸੌਂ
ਹੂੰ ਸਿੱਧਾ ਹੀ।
ਦੇਖ ਵੀ ਨਹੀਂ ਮਿਲੀ, ਦੇਖ ਵੀ ਨਹੀਂ ਮਿਲੀ।
ਹੈਂ। ਦੇਖ ਮੈਨੂੰ ਕੀ ਸੰਗਤ ਨੂੰ ਨਹੀਂ ਮਿਲੀ, ਮੈਨੂੰ ਕੀ ਮਿਲਣੀ
ਸੋ ਇਹ ਤੁਸੀਂ ਦੇਖਦੇ ਹੋ, ਇਹ ਸਾਡੇ ਉਹ ਯੋਧੇ ਨੇ ਜਿਹੜੇ ਕਿਤੇ ਵੀ ਮਤਲਬ ਕਦੇ ਵੀ ਕਿਤੇ ਵੀ ਫਿੱਟ ਕਰ ਦੋ ਇਹਨਾਂ ਯੋਧਿਆਂ ਨੂੰ, ਇਹ ਚੱਲ ਜਾਂਦੇ ਨੇ।
ਯਾਰ।
ਇਹ ਉਹ ਬੰਬ ਨੇ, ਬੰਬ ਨਹੀਂ ਹੁੰਦੇ ਇੱਕ ਇੱਕ ਹੁੰਦਾ ਫੁੱਸ, ਇਹ ਠੁੱਸ। ਇਹ ਉਹ ਬੰਬ ਨੇ ਜਿਹੜੇ ਨਾ ਫੁੱਸ ਨੇ ਨਾ ਠੁੱਸ ਨੇ, ਜਿੱਥੇ ਅੱਗ ਲਾਤੀ ਪਟਾਕਾ ਹੀ ਪਾਉਣਗੇ ਬਸ।
ਨਹੀਂ ਫਿਰ ਉਹੀ ਆ ਨਾ, ਤੁਸੀਂ ਇਹ ਦੇਖੋ ਵੀ ਚਲੋ ਮਹਾਰਾਜ ਨੇ ਸੇਵਾ ਲੈ ਲਈ, ਇਹੀ ਬਹੁਤਾ। ਰਾਤ ਨੂੰ ਦਸ ਤੋਂ ਬਾਰਾਂ, ਬਾਰਾਂ ਤੋਂ ਦੋ ਡਿਊਟੀ ਲਈ, ਦੋ ਵਜੇ ਆ ਕੇ ਸੋਇਆ, ਚਾਰ ਵਜੇ ਫੇਰ ਇੱਥੇ ਪਹੁੰਚ ਗਿਆ।
ਚਲੋ ਕੈਮਰਾਮੈਨ ਆਪ ਨਹੀਂ ਮੂਹਰੇ ਆ ਰਿਹਾ ਅੱਜ, ਇਹ ਅੱਜ ਸਿਰਫ ਤੁਹਾਨੂੰ ਦਿਖਾਊਗਾ ਕਿਡਨੈਪ ਕਰਕੇ ਲਿਆਂਦਾ ਹੋਇਆ ਬੰਦਾ ਅਸੀਂ ਇਹ, ਠੀਕ ਆ।
ਕੱਲ੍ਹ ਵਾਲੇ ਦੇਖਿਆ ਸੀ
ਹੁਣ ਅਸੀਂ ਜਾਂਦੇ ਹਾਂ ਅਗਲੀ ਜਗ੍ਹਾ ਤੇ, ਆ ਜਾਓ ਤੁਹਾਨੂੰ ਉੱਥੇ ਦੇ ਵੀ ਦਰਸ਼ਨ ਕਰਾਵਾਂਗੇ। ਠੀਕ ਆ, ਓਕੇ ਆ, ਸਹੀ ਆ।
ਫੋਕਸ ਨਹੀਂ ਮੱਚ ਰਿਹਾ ਯਾਰ।
ਓਏ ਆ ਜਾਓ, ਆ ਜਾ ਆ ਜਾ, ਦਿਨ ਢਲਦਾ।
ਜੀ, ਆ ਦੋ ਬੇਲੜ ਬੈਠੇ ਆ ਉੱਧਰ, ਅਸੀਂ ਦੋ ਮੁੰਡੇ ਕੰਮ ਲਾਏ ਵੇ ਨੇ। ਦੇਖੋ ਫਰਕ ਤਾਂ ਹੁੰਦਾ ਨਾ, ਆ ਮਾਲਕ ਬੈਠੇ ਆ ਉੱਧਰ, ਕੰਮ ਅਸੀਂ ਕੰਮ ਲਾਏ ਵੇ ਨੇ, ਦਿਹਾੜੀ ਦੇਣੀ ਆ ਉਹਨਾਂ ਨੂੰ। ਦਿਹਾੜੀ ਵੀ ਕੀ, ਚੱਲ ਐਂ ਚਾਹ ਚੂਹ ਪਿਲਾ ਦੇਣੀ ਆ, ਮੁੰਡੇ ਖੁਸ਼ ਹੋ ਜਾਣਗੇ। ਇੱਧਰ ਕੰਮ ਲਾਏ ਵੇ ਆ, ਮੁੰਡਾ ਕੰਮ ਲਾਇਆ ਬਾਈ, ਸ਼ਾਟ ਲੈਂਦਾ ਫਿਰਦਾ। ਇਹਨੂੰ ਅੱਜ ਫੇਰ ਕਿਡਨੈਪ ਕਰ ਲਿਆ ਸੀ। ਇਹ ਯੂਨੀਵਰਸਿਟੀ ਭੱਜ ਰਿਹਾ ਸੀਗਾ, ਜਾਂਦਾ ਜਾਂਦਾ ਹੀ ਰੋਕ ਲਿਆ। ਤੇ ਬਾਕੀ ਸ਼ੂਟ ਚੱਲ ਰਿਹਾ, ਮਹਾਰਾਜ ਕਿਰਪਾ ਨਾਲ ਵਧੀਆ। ਆਪਾਂ ਬੈਠ ਸੰਗਤ ਸਭਾ ਕਰਕੇ ਚਲੋ ਸੰਗਤ ਹੁਣ ਵਧੇ ਰਹੀ ਆ ਹਨਾ।
ਬਾਕੀ ਸੰਗਤ ਵਾਹਵਾ ਆ ਰਹੀ ਆ ਬਾਈ, ਪਹਿਲਾਂ ਪਹਿਲਾਂ ਮੱਥਾ ਟੇਕਣ ਦੇ ਕਰਕੇ।
ਤੇ ਆ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਠੰਡਾ ਬੁਰਜ ਸਾਹਿਬ ਬੈਠੇ ਆ ਆਪਾਂ। ਤੇ ਮਹਾਰਾਜ ਕਿਰਪਾ ਕਰਨ, ਜਿਹੜਾ ਪ੍ਰੋਜੈਕਟ ਆਪਾਂ ਛੇੜਿਆ ਚੜ੍ਹਦੀ ਕਲਾ ਕਰਨਾ ਮਹਾਰਾਜ ਹਨਾ। ਤੇ ਸਾਡੇ ਲਈ ਵੀ ਚਲੋ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਇੱਕ ਸਰਪ੍ਰਾਈਜ਼ ਆ, ਸੋਚਿਆ ਨਹੀਂ ਸੀਗਾ ਵੀ ਇੰਨੇ ਵਧੀਆ ਲੈਵਲ 'ਤੇ ਕਰਾਂਗੇ, ਪਰ ਮਹਾਰਾਜ ਕਰਵਾ ਰਹੇ ਨੇ, ਕਰਵਾਉਣ ਵਾਲੇ ਉਹੀ ਨੇ। ਤੇ ਸਾਡਾ ਐਂਕਰ ਪਤਾ ਨਹੀਂ ਕਿੱਥੇ ਰਹਿ ਗਿਆ।
ਉਹ ਉੱਪਰ ਗਿਆ ਸ਼ਾਇਦ।
ਐਂਕਰ ਪਹੁੰਚ ਗਿਆ ਪਹਿਲਾਂ?
ਹਾਂ,
ਕੈਮਰਾਮੈਨ ਤਾਂ ਪਿੱਛੇ ਸੀਗਾ, ਐਂਕਰ ਫਿਰ ਪਹਿਲਾਂ ਚੱਲ ਗਿਆ ਹੋਣਾ।
ਮੈਂ ਵੀਡੀਓ ਪੁੱਛ ਕੇ ਆਇਆ।
ਓਕੇ ਲਓ ਜੀ, ਅੱਜ ਦਾ ਸਾਡਾ ਸ਼ੂਟ ਖਤਮ ਹੋ ਗਿਆ। ਤੇ ਸਰ ਕੀ ਕਹਿਣਾ ਚਾਹੋਗੇ ਅੱਜ ਦਾ ਸ਼ੂਟ ਕਰਕੇ ਤੁਹਾਨੂੰ ਕਿਵੇਂ ਲੱਗਿਆ?
ਸੂਟ ਬੜਾ ਸੋਹਣਾ ਹੋਇਆ, ਪਰ ਇਸ ਟਾਈਮ ਤੈਨੂੰ ਸਿਹਤ ਜਵਾਬ ਦਿੰਦੀ ਆ ਜਮਾਂ ਹੀ।
ਹਾਂ ਹਾਂ ਸਰ, ਤੁਹਾਡਾ ਜੂਸ ਰਹਿ ਗਿਆ ਹਨਾ ਮੈਨੂੰ।
ਮੋਟਰਸਾਈਕਲ ਪਿੱਛੇ ਖੜਿਆ ਜੀ, ਜੂਸ ਰਹਿੰਦਾ ਆਪਣਾ।
ਹਾਂ
ਤੁਹਾਨੂੰ ਪੀਜ਼ੇ ਦੀ ਪਾਰਟੀ ਵੀ ਕਰਨੀ ਅੱਜ ਮੈਂ, ਤੁਹਾਨੂੰ ਅੱਜ ਪੀਜ਼ਾ ਪਾਰਟੀ ਕਰਾਂਗੇ ਆਪਣੇ ਵੱਲੋਂ ਬਾਈ।
ਕਾਹਦੀ? ਉਹ ਉਹ ਰੁਕ ਜਾ ਵੀਰ, ਪੀਜ਼ਾ ਪਾਰਟੀ ਹੋ ਰਹੀ ਹੈ ਇੱਧਰੋਂ, ਥੋੜਾ ਲੇਟ ਚੱਲ ਜੀ, ਕੋਈ ਗੱਲ ਨਹੀਂ।
ਅੱਜ ਵੀ ਉਹਨਾਂ ਦੀ ਟੀਮ ਨਾਲ ਆਪਣਾ ਪਹਿਲਾ ਸ਼ੂਟ। ਲੋ ਮੰਮੀ ਆਇਆ ਮੈਂ,
ਜਾ ਤੁਰਦਾ ਬਣ ਓਏ, ਜਾ ਜਾ।
ਦਿਖਾ ਤੁਰ ਗਿਆ।
ਹਾਂ ਜੀ,
ਮੌਕਾ ਫੋਨ ਆ ਗਿਆ ਵੀਰੇ ਯਾਰ।
ਕੋਈ ਗੱਲ ਨਹੀਂ, ਫੋਨ ਆਪਾਂ ਤੁਹਾਨੂੰ ਨਾਲ ਹੀ ਛੱਡ ਆਵਾਂਗੇ। ਨਹੀਂ ਮਾਤਾ ਨੂੰ ਮੈਂ ਕਹਿ ਰਿਹਾ ਵੀ ਮਾਤਾ ਦੇਖੋ ਮੇਰੇ ਨਾਲ ਕੋਈ ਗੱਲ ਨਹੀਂ, ਘਬਰਾਓ ਨਾ, ਪੀ ਹਾਂ ਪੀਜ਼ਾ ਖਾ ਕੇ ਛੱਡਾਂਗੇ ਜੀ।
ਵੀ ਨਸ਼ੇ ਪੱਤੇ ਤੇ ਨਹੀਂ ਲਾਉਂਦੇ ਅਸੀਂ ਬਸ।
ਚਿੱਟੇ ਲਾਵਾਂਗੇ, ਸੁੱਕੇ ਨਹੀਂ ਲਾਵਾਂਗੇ।
ਆਟ ਹੋ ਗਈ ਹੈ ਭਈਆ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਛੇ ਵੱਜ ਗਏ ਜੀ ਤੇ ਅੱਜ ਦਾ ਕੰਮ ਰੱਬ ਦੀ ਮਿਹਰ ਨਾਲ ਸਾਜਰੇ ਹੀ ਨਿਬੜ ਗਿਆ ਤੇ ਵੀਰੇ ਉਹਨਾਂ ਨਾਲ ਪਹਿਲੀ ਡਾਕੂਮੈਂਟਰੀ ਸ਼ੂਟ ਕੀਤੀ ਆ ਫਤਿਹਗੜ੍ਹ ਸਾਹਿਬ ਦੀ, ਬਹੁਤ ਜਲਦ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਵੀਰੇ ਕਿਵੇਂ ਰਿਹਾ?
ਬਹੁਤ ਜਲਦੀ ਬਾਅਦ ਤੂੰ ਜਗਰਾਤਾ ਕਰਨ ਨੂੰ ਤਿਆਰ ਰਹੋ, ਅਸੀਂ ਤਾਂ ਕੱਲ ਨੂੰ।
ਮੈਂ ਤਾਂ ਰੈਡੀ ਆ। ਮੈਂ ਮੈਂ ਆਪਾਂ ਰਾਤ ਨੂੰ, ਹਾਂ
ਨਹੀਂ ਉਹ ਯਾਰ ਅੱਜ ਕੁਛ ਇਹ ਕੱਲ ਨੂੰ ਜੇ ਨਾ ਕਿਤੇ ਜਾਣਾ ਹੁੰਦਾ ਫਿਰ ਮੈਂ ਰਹਿ ਜਾਂਦਾ। ਕੁਛ ਕੱਪੜੇ ਨਹੀਂ,
ਦੇਖੋ ਬਈ, ਮੈਂ ਕਹਿ ਰਿਹਾ ਜੀ ਅੱਜ ਮੈਂ ਰਾਤ ਨੂੰ ਕੰਮ ਕਰਨ ਨੂੰ ਰੈਡੀ ਸੀ, ਹੁਣ ਜੇ ਡਾਕੂਮੈਂਟਰੀ ਐਡੀਟਿੰਗ ਥੋੜੀ ਲੇਟ ਹੁੰਦੀ ਹੈ ਤਾਂ ਮੈਂ ਜ਼ਿੰਮੇਵਾਰ ਨਹੀਂ।
ਕੰਬਲ ਨਹੀਂ ਹੈਗੇ ਜੀ, ਕੀ ਕਰੀਏ, ਰਾਤ ਨੂੰ ਠੰਡ 'ਚ ਮਰੇਂਗੇ, ਕੀ ਫਾਇਦਾ ਹੈ।
ਪਿੰਡ ਚੱਲੋ
ਫਿਰ ਸਵੇਰੇ ਉੱਠ ਕੇ ਸਾਜਰੇ ਭੱਜ ਨੂੰ ਨਾ, ਠੰਡ ਬਹੁਤ ਹੈ।
ਬਸ ਜੀ, ਹੁਣ ਆਪਾਂ ਤਾਂ ਇਹਨਾਂ ਦੇ ਹੱਥ ਆ ਜੀ। ਆਪਾਂ ਅੱਜ ਦਾ ਸਮਾਂ ਦਿੱਤਾ ਸੀ, ਅੱਜ ਰਾਤ ਲਾ ਸਕਦੇ ਸੀ ਆਪਾਂ ਐਡੀਟਿੰਗ ਤੇ।
ਨੌ ਤਰੀਕ ਨੂੰ ਘਰੋਂ ਫੇਰ ਕੱਢਣਾ, ਇੱਥੋਂ ਯੂਨੀਵਰਸਿਟੀ ਕੱਢਣਾ ਕਰ ਲੈਣਾ, ਪੇਪਰ ਹੁੰਦਾ ਹੀ ਮੁੰਡੇ ਦਾ, ਕੋਈ ਚੱਕਰ ਹੀ ਨਹੀਂ।
ਚੰਗਾ ਜੀ, ਸਤਿ ਸ੍ਰੀ ਅਕਾਲ। ਕਿਡਨੈਪ ਨਹੀਂ ਕਰਾਉਣਾ ਵੀਰੇ, ਚੱਲੇ ਹੀ ਆ ਬਸ। ਜ਼ਰੂਰ ਦੇਖਿਓ ਸਾਰੇ ਸ਼ਬਦ ਰੂਪ ਚੈਨਲ ਤੇ ਡਾਕੂਮੈਂਟਰੀ, ਜਲਦੀ ਲੈ ਕੇ ਆਵਾਂਗੇ।
ਲਓ ਜੀ, ਕਹਿੰਦੇ ਚਾਹ ਦੇ ਨਾਲ ਸੈਂਡਵਿਚ, ਬਰਗਰ ਵਗੈਰਾ ਤਾਂ ਬਹੁਤ ਖਾਂਦੇ ਦੇਖਣੇ ਆ, ਸੰਤਰੇ ਪਹਿਲੀ ਵਾਰ ਨੇ ਆ। ਜਿੰਸਾਂ ਦੇਖੋ ਜੀ, ਇਹ ਕਿਹੜੇ ਨੇ? ਇਹ ਇਹ ਕਿਹੜੇ, ਇਹ ਇਹ ਚਾਏ ਚੂਰੀ ਵਾਲੇ ਕਹਿੰਦੇ ਹੋਣਗੇ ਕਿਹੜੇ ਸੱਦ ਲਏ। ਓਏ ਓਏ ਉਹ ਕਹਿਣ ਦੀ ਜਦੋਂ ਬਾਈ ਆਰਡਰ ਲੈ ਕੇ ਆਇਆ ਡਰ ਗਿਆ,
ਉਹ ਦੇਖੀ ਸੰਤਰੀ ਹੱਥ ਨੇ ਕਿੱਥੇ ਲਿਆ ਤਾਂ ਹੋਰ ਤੇ
ਉਹ ਕਹਿੰਦਾ ਟੂਣਾ, ਉਹ ਕਹਿੰਦਾ ਟੂਣਾ ਕਰ ਰੱਖਿਆ ਤੁਸੀਂ।
ਕਿਆ ਵੀਰੇ,
ਤੇ ਸਰ ਤੁਹਾਨੂੰ ਅੱਜ ਮੈਗੀ ਖਾ ਕੇ ਸਰ ਕਿੱਦਾਂ ਦਾ ਲੱਗਿਆ?
ਬਹੁਤ ਦੇਰ ਬਾਅਦ ਖਾਧੀ ਆ ਜੀ, ਬਹੁਤ ਦੇਰ ਬਾਅਦ।
ਹੈਂ ਹਾਂ, ਉਹ ਵਾਹ ਜੀ ਵਾਹ। ਕਹਿੰਦੇ ਚਾਹ ਹਜਮ ਕਰ ਲਈ ਹੁਣ ਸੰਤਰੇ, ਚਾਹ ਹਜਮ ਕਰ ਲਈ ਹੁਣ ਸੰਤਰੇ ਖਾਵਾਂਗੇ। ਹਾਂ ਸਰ, ਤੁਸੀਂ ਸ਼ਾਇਰੀ ਸੁਣਾਉਣ ਲੱਗੇ ਸੀ ਨਾ, ਆਣ ਦਿਓ,
ਨਾ ਨਾ, ਸ਼ਾਇਰੀ ਤਾਂ ਨਹੀਂ, ਮੈਂ ਵੈਸੇ ਬੁੱਕ ਦਿਖਾ ਰਿਹਾ ਸੀਗਾ।
ਦਿਖਾਓ ਜੀ, ਇਹ ਦਿਖਾ ਨਾ ਇਹ।
ਉਹ ਉਹ ਸੀਗੇ ਆ ਸੌ ਰੰਗ ਇਸ਼ਕ ਦੇ, ਉਹ ਜੋ ਸ਼ਾਇਰੀਆਂ ਕਰ।
ਅੱਛਾ ਇਕੱਠੇ ਹੋ, ਚਲੋ ਜੀ।
ਕੀ ਤੁਸੀਂ ਤੇ ਦੇਣਾ ਤੁਹਾਡੇ ਨਾਲ
ਬੇ ਆ ਲਓ ਜੀ, ਕਹਿੰਦੇ ਚਾਹਾਂ ਪੀ ਕੇ ਨਾਲ ਸੰਤਰੇ ਖਾ ਕੇ ਤੇ ਹੁਣ ਇੰਟਰੋ ਤਿਆਰ ਹੋ ਰਹੀ ਹੈ। ਚਲੋ ਹਾਂ
ਏਦਾਂ ਹੀ ਹੈ ਨਾ ਕੀ ਤੁਸੀਂ ਵੀ ਦੇਣਾ ਚਾਹੁੰਦੇ ਆਪਣੇ ਤੁਹਾਡੇ ਨਾਲ? ਵੈਸੇ ਹੀ ਏਦਾਂ ਕਰ ਲਾਂਗੇ, ਉਹ ਚਾਹ ਦਾ ਕੱਪ ਰੱਖ ਲਾਂਗੇ ਵੀਰੇ ਮੂਹਰੇ, ਆਪਾਂ ਚਾਹੇ ਖਾਲੀ ਰੱਖ ਲਾਂਗੇ, ਆਪਾਂ ਕਿਹੜੇ ਖਾਣੀ ਆ ਨਾ।
ਹਾਂ।